ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਯੰਗ ਇਨੋਵੇਟਿਵ ਫਾਰਮ ਗਰੁੱਪ ਦੇ ਪਿਆਰੇ ਸਾਥੀਓ, ਅੱਜ ਅਸੀਂ ਖੜੇ ਹਾਂ ਪਿੰਡ ਦਬੁਰਜੀ ਦੇ ਵਿੱਚ। ਜਿਸ ਤਰ੍ਹਾਂ ਤੁਹਾਨੂੰ ਪਤਾ ਵਾ ਕਿ ਪਿੱਛੇ ਦੋ ਢਾਈ ਮਹੀਨੇ ਤੋਂ ਅਸੀਂ ਇੱਥੇ ਵਿਚਰ ਰਹੇ ਹਾਂ ਤੇ ਜਿਹੜੇ ਹੜ੍ਹ ਪ੍ਰਭਾਵਿਤ ਕਿਸਾਨ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ, ਜਿਨ੍ਹਾਂ ਦਾ ਮਾਲੀ ਤੇ ਨੁਕਸਾਨ ਬਹੁਤ ਜ਼ਿਆਦਾ ਹੋਇਆ, ਇਸੇ ਤਹਿਤ ਅੱਜ ਅਸੀਂ ਇੱਥੇ ਆਏ ਹਾਂ। ਇੱਥੇ ਕਿਸਾਨ ਸਰਦਾਰ ਅਮਰ ਸਿੰਘ, ਇਹ ਸਰਦਾਰ ਅਮਰ ਸਿੰਘ ਨੇ ਪਿੰਡ ਨਵੀਂ ਨਗਰ ਦੇ ਹਨਾ, ਦਬੁਰਜੀ ਦੇ, ਇਹ ਦਬੁਰਜੀ ਦੇ ਨੇ ਸਰਪੰਚ ਸਾਹਿਬ ਭਾਈ ਪਰਮਜੀਤ ਹੋਣੀ, ਇਹ ਭਾਈ ਸਵਰਨਜੀਤ ਸਿੰਘ ਉਹਨਾਂ ਦੇ ਫਾਦਰ ਸਾਹਿਬ।
ਹਾਂਜੀ,
ਅਸੀਂ ਯੰਗ ਇਨੋਵੇਟਰ ਫਾਰਮ ਤੋਂ ਤਿੰਨ ਸਾਥੀ। ਇਸ ਕਿਸਾਨ ਨੇ ਕਿਸੇ ਦੂਸਰੇ ਕਿਸਾਨ ਕੋ ਅੱਠ ਏਕੜ ਜ਼ਮੀਨ ਲਈ ਠੇਕੇ ਤੇ ਇਕੱਲੇ ਝੋਨੇ ਵਾਸਤੇ। ਇਹਦੀ ਅੱਠ ਏਕੜ ਫਸਲ ਜਿਹੜੀ ਹੈ ਸਾਰੀ ਦੀ ਸਾਰੀ ਬਰਬਾਦ ਹੋ ਗਈ। ਇਸੇ ਸਬੰਧ ਵਿੱਚ ਅਸੀਂ ਇਹਨਾਂ ਦੇ ਕੋਲ ਆਏ। ਅਸੀਂ ਆਖਿਆ ਚਲੋ ਜੇ ਠੇ ਉਹਨਾਂ ਨੇ ਕਣਕ ਦੂਸਰੇ ਕਿਸਾਨ ਨੇ ਬੀਜਣੀ ਸੀ ਤੇ ਜੇ ਇਹ ਕਿਸਾਨ ਨੂੰ ਕੁਝ ਉਹ ਮਦਦ ਦੇ ਦਿੰਦੇ ਤੇ ਅਸੀਂ ਉਹਨਾਂ ਦੀ ਕਣਕ ਬੀਜ ਦਿੰਦੇ ਹਾਂ, ਪਰ ਉਹਨਾਂ ਚਲੋ ਇਹਦੇ ਵਿੱਚ ਹਾਮੀ ਨਹੀਂ ਭਰੀ। ਧੰਨਵਾਦ ਉਹਨਾਂ ਦਾ ਵੀ। ਅੱਜ ਯੰਗ ਇਨੋਵੇਟਰ ਫਾਰਮਰ ਗਰੁੱਪ ਵੱਲੋਂ ਇਹ ਸਾਡੇ ਸਾਥੀਆਂ ਨੇ ਫੈਸਲਾ ਕੀਤਾ ਵੀ ਇਹ ਕਿਸਾਨ ਨੂੰ ਪੱਚੀ ਹਜ਼ਾਰ ਰੁਪਇਆ ਜਿਹੜਾ ਅਸੀਂ ਨਗਦ ਦੇ ਦਈਏ, ਇਹਦੀ ਥੋੜ੍ਹੀ ਬਹੁਤੀ ਜਿਹੜੀ ਆ ਉਹ ਭਰਪਾਈ ਹੋ ਜੇ। ਸੋ ਇਹ ਅਸੀਂ ਇਹਨਾਂ ਨੂੰ ਇੱਥੇ ਭੇਟ ਕਰ ਰਹੇ ਹਾਂ ਜੀ। ਭਾਈ ਗੁਰਮੁਖ ਇਸ ਪੈਸੇ ਫੜਿਓ। ਤੇ ਇਹ ਕਿਸਾਨ ਨੂੰ ਅਮਰ ਸਿੰਘ ਨੂੰ ਅੱਜ ਅਸੀਂ ਪੱਚੀ ਹਜ਼ਾਰ ਰੁਪਇਆ ਦੇ ਰਹੇ ਹਾਂ ਜੀ। ਚਲੋ ਅਸੀਂ ਇਹਨਾਂ ਦਾ ਘਾਟਾ ਤਾਂ ਨਹੀਂ ਪੂਰਾ ਕਰ ਸਕਦੇ, ਪਰ ਚਲੋ ਜਿਹੜਾ ਥੋੜ੍ਹਾ ਬਹੁਤਾ ਇਹਨਾਂ ਦਾ ਹੈਗਾ ਇਹ ਸਹਿਯੋਗ ਹੋ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆ ਵੀਹ ਬਾਈ ਤੋੜੇ ਭੈਣ ਚੋ ਕਣਕ ਦੇ ਜਾਂਦੇ ਨੇ।
ਬਾਈ ਕਿੱਥੇ ਆ ਉਹ? ਬਾਈ
ਥੱਲੇ ਲਾ, ਥੱਲੇ ਲਾ ਯਾਰ, ਸਾਰੇ ਲਾ। ਹਾਂ, ਥੱਲੇ ਲਾਉਣ ਜਾਂਦਾ।
ਉਹ ਭਰਾ
ਮੈਨੂੰ ਪਾਪਾ, ਮੈਂ ਪਾਪਾ ਮੈਂ ਆਪਣੇ ਪਿਓ ਦਾ ਨਹੀਂ ਬਣਦਾ, ਮੈਂ ਸੱਚਾਈ ਵਾਲਾ ਬੰਦਾ। ਮੇਰੇ ਕੋਲ ਰੁਪਈਏ ਦੀ ਨਹੀਂ ਉਹ ਤੋੜ, ਮੈਨੂੰ ਇੱਕ ਰੁਪਈਏ ਦੀ ਵੀ ਤੋੜ ਨਹੀਂ ਗੀ।
ਤਿੰਨ,
ਮੈਂ ਸੱਚਾਈ ਵਾਲਾ ਬੰਦਾ ਆ। ਮੈਂ ਸਾਹਮਣੇ ਲਾਉਣੇ ਆ, ਸਾਰੇ ਲੋਕਾਂ ਦੇ ਸਾਹਮਣੇ ਲਾਉਣੇ ਆ, ਤੁਹਾਡੇ ਤੋੜੇ ਲਾਉਣੇ ਆ।
ਚਾਰ।
ਹਾਂ, ਕਿ ਇੰਨੇ ਤੋੜੇ ਕਿੱਥੇ ਚੱਲੇ ਨੇ? ਅਸੀਂ ਲੋਕ ਅਸੀਂ ਤਰਲੇ ਲੈਣ ਦੇ ਨਾ।
ਉਹ ਅਸੀਂ ਆਪ ਬੀਜਣੇ ਆ ਜੀ
ਉਹ ਵੀਡੀਓ ਬੰਦ ਹੀ ਆ, ਉਹ ਕੈਮਰੇ ਵੀ ਸਾਹਮਣੇ ਆ।
ਇੱਕ ਮਿੰਟ ਮੇਰੀ ਗੱਲ ਤੇ
ਨਾ ਨਾ, ਅਸੀਂ ਪਾਪਾ ਨਾ ਮਤਲਬ ਹੀ ਕੋਈ ਨਹੀਂ, ਇਹਨਾਂ ਕੋਈ ਮਤਲਬ ਨਹੀਂ ਆ। ਇੱਥੇ ਲੋਕਾਂ ਦੀ ਮੈਂ ਲਿਆਵਾਂਗਾ ਕਰਤੂਤ ਕੱਲੇ ਕੱਲੇ ਦੀ ਵੀ ਇਹ ਘੋਨੇ ਵਾਲਾ ਭੈਣ ਚੋ ਚੁੱਕਿਆ ਤੇ ਹੈ ਹੀ, ਪਰ ਸਾਨੂੰ ਜਿੰਨਾ ਬਦਨਾਮ ਕਰਤਾ ਤੁਸੀਂ ਲੋਕਾਂ ਨੇ। ਨਾ
ਇਹ ਭਰਾ, ਇੱਥੇ ਗੱਲ ਤੇ ਸੁਣ,
ਨਾ ਨਾ ਪਾਪਾ ਪਰੇ ਹੋਇਆ। ਪਾਪਾ ਮੇਰੇ ਨਾਲ ਉਹ ਗੱਲ ਹੀ ਨਹੀਂ ਕਰਨੀ।
ਲਾ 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 ਵੀ
ਬਸ ਲਾ, ਜਿੰਨਾ ਵੰਡਿਆ ਉਹਨਾਂ ਤੇ ਵੀ ਐਕਸ਼ਨ ਲਾਵਾਂਗਾ ਮੈਂ। ਕੋਈ ਗੱਲ ਨਹੀਂ ਆ। ਉਹ ਪਾਪਾ ਜੀ ਤੁਸੀਂ ਦੱਸਿਓ ਵੀ ਕਿੱਥੇ ਚੱਲਿਆ ਸੀ ਇਹ ਬੀ, ਕਿੱਧਰ ਚੱਲਿਆ, ਕੀ ਹਿਸਾਬ ਸੀ, ਇਹ ਬਾਈ ਤੇਈ ਤੋੜੇ ਬੀ ਦੇ ਕਿੱਥੇ ਚੱਲੇ ਸੀ? ਮੈਨੂੰ ਇਹਦਾ ਹਿਸਾਬ ਚਾਹੀਦਾ ਪਿੰਡ ਦੇ ਵਿੱਚੋਂ। ਪਿੰਡ ਦੇ ਵਿੱਚ ਬੀ ਆਇਆ, ਸਰਪੰਚ ਦੇ ਥਰੂ ਵੰਡਿਆ ਵੀ ਨਹੀਂ ਗਿਆ। ਤੁਹਾਨੂੰ ਇੰਨਾ ਬੀ ਕਿਹਨੇ ਦੇਤਾ, ਕਿਹੜੇ ਹਿਸਾਬ ਤੇ ਦੇਤਾ, ਤੁਹਾਡੇ ਕੋਲ ਇੰਨਾ ਬੀ ਕਿੱਥੋਂ ਆ ਗਿਆ?
ਬੀਜਣ ਲਈ ਜਾਣ ਦੇ ਭਰਾ।
ਬੀਜਣ ਲਈ ਆ। ਹਾਂ ਪਾਪਾ ਜੀ, ਆਪਾਂ ਨੇ ਇੱਕ ਮਿੰਟ, ਇੱਕ ਮਿੰਟ ਹਾਂ। ਨਾ ਨਾ, ਉਹ ਵੀਰ ਦੀ ਲੱਲੀ ਆ, ਅਸੀਂ ਸਾਰੀ ਵੀਡੀਓ ਬਣਾ ਲਈ ਆ, ਸਾਰਾ ਕੁਝ ਲੈ ਲਿਆ, ਵੀਰ ਦਾ ਵੀ ਲੈ ਲਿਆ ਨਾਲ
ਆਹ ਵੇ ਵੀਰ ਤੇ ਨਾਲ ਹੀ ਆ ਤੇ।
ਪਤਾ ਕਿਉਂ ਚੰਗੀ ਗੱਲ ਨੀ ਗੀ, ਬੜੇ ਦਿਨਾਂ ਦੇ ਅਸੀਂ
ਸਾਰਾ ਕੁਝ ਹੀ।
ਕੋਈ ਇੱਧਰ ਵੇਖ, ਗੱਲ ਤੇ ਸੁਣ, ਬੀਜਣ ਲਈ
ਤੇ ਕਹਿਣ ਡੇ ਵੀ ਕੋਨਾ ਕੋਨਾ।
ਸਾਰਾ ਕੋਈ ਫੜ ਕੇ ਲਿਆਂਦਾ ਸੀ ਰਮਦਾਸ ਇੱਥੋਂ ਅਸੀਂ ਫੜ ਕੇ ਲਿਆਂਦਾ ਆਪ।
ਬੀਜਣਾ ਭਰਾ ਹਾਲੀ ਤੇ ਬੀਜਣਾ ਆ, ਉਹ ਅਜੇ ਟਰੈਕਟਰ ਲਾਵਾਂਗੇ ਤੇ ਨਾਲ ਹੀ ਬੀਜਾਂਗੇ ਲਿਆ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਸਾਨੂੰ ਲੋਕ ਕਹਿੰਦੇ ਨੇ ਭੈਣ ਚ ਮੂਰਖ ਬੰਦੇ ਨੇ, ਅਸੀਂ ਮੂਰਖ ਆਪੇ ਆ, ਅਸੀਂ ਮੂਰਖ ਆਪੇ ਆ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ,
ਵੀ ਲਾ ਵੀਰ, ਲਾ ਸਾਰੇ ਤੋੜੇ ਇੱਥੇ, ਬਣਾ ਵੀਡੀਓ ਓਏ।
ਲਾ ਦੂੰ। ਲੱਖ ਗਏ ਵੀਰ ਜੀ, ਅਸੀਂ ਲਾ ਹੀ ਦਿੰਦੇ ਸਾਨੂੰ।
ਘੋਨੇ ਵਾਲਾ ਤੇ ਸ਼ਦਾਈ ਕਰਤਾ ਲੋਕਾਂ ਨੇ।
ਉਹ ਭਰਾ ਬੀਜਣਾ ਸੀ ਤੇ ਬੀਜ
ਤੁਸੀਂ ਦੱਸੋ ਪਾਪਾ ਜੀ, ਕੀ ਕੀ ਮਤਲਬ ਇਹ ਕਾਹਦੇ ਵਾਸਤੇ ਕਿੱਥੇ ਚੱਲਿਆ ਸੀ, ਇਹ ਦੱਸੋ।
ਉਹ ਬੀਜਣਾ ਸੀ, ਉਹ ਪ੍ਰਾਹੁਣੇ ਆਖਦੇ ਸੀ ਲਿਆ ਕੇ ਟਰੈਕਟਰ ਤੇ ਨਾਲ ਹੀ ਬੀਜ ਤੇ ਖਾਦ ਲਿਆ ਕੇ ਤੇ ਬੀਜ।
ਹਾਂ, ਮਤਲਬ ਇਹ ਰਮਦਾਸੋਂ ਪਾ ਕੇ ਲਿਆਉਣੀ ਹੈ।
ਪਿੰਡੋਂ ਲੱਦ ਕੇ ਘੱਲਣਾ, ਉਧਰੋਂ ਫੇਰ ਲਿਆਉਣਾ ਸੀ, ਹੂਟੇ ਦੇਣੇ ਸੀ ਬੀ ਨੂੰ।
ਉਹ ਭਰਾ
ਪਾਪਾ ਜੀ, ਇਹ
ਤੇ ਰਮਦਾਸ ਜਾਣ ਡਿਆ ਸੀ।
ਹਾਂ,
ਟੈਂਪੂ ਚ ਲੱਥਣ ਦਿਆ ਤੇ ਟੈਂਪੂ ਵਾਲਾ ਲੱਥਣ ਦਿਆ ਸਾਰਾ ਕੁਝ ਹੀ।
ਕੀ ਦੱਸਣ ਦਾ ਪੁੱਛ ਲੈ।
ਦਸੀਂ ਉਹਨੂੰ ਪੁੱਛੋ ਕਿੱਥੇ ਘੱਲਣ
ਉਹਨੂੰ ਪੁੱਛ ਲਓ
ਪੁੱਛੋ
ਡਿਆ।
ਕੀ ਅਸੀਂ ਵੇਖਿਆ
ਦੱਸ ਵੀਰ,
ਕਿੱਥੇ ਚੱਲਿਆ, ਦੱਸੋ
ਵੀਰ
ਉਹਨੂੰ ਕੋਈ ਵੇਖਿਆ ਵੀ
ਕਿੱਥੋਂ ਦਾ ਕਿਰਾਇਆ ਲਿਆ, ਕਿੱਥੇ ਦਾ ਇਹ ਨੰਬਰ?
ਕਿੱਥੋਂ ਦਾ ਕਿਰਾਇਆ ਕੀ ਆ
ਵੀਰ ਦੱਸ, ਨਹੀਂ ਤਾਂ ਤੈਨੂੰ ਤੇਰੇ ਤੇ ਕਾਰਵਾਈ ਹੋਈ ਨਹੀਂ।
ਆਖਣੇ ਰਿਸ਼ਤੇਦਾਰਾਂ ਕੋ ਆਖਣ
ਅੱਜ
ਉਹਦੇ ਵਿੱਚ ਵੀ ਆਇਆ
ਤੁਹਾਨੂੰ ਚੱਲਣਾ ਸੀ।
ਇਹ ਰਿਸ਼ਤੇਦਾਰਾਂ ਕੋਲ ਚੱਲਿਆ ਨਾ।
ਆਹੋ ਬਸ ਭਰਾ ਹੀ
ਨਾ
ਹਾਂ ਤੇ ਬਸ ਤੇ ਗੱਲ ਤੇ ਆ।
ਹੋਰ ਮੈਂ ਤੇ ਜਿਹੜਾ ਪਾਪਾ ਨੇ ਸਹੀ ਕਿਹਾ ਦੱਸਣ ਸਹੀ ਕਰਾ ਲੈਣਾ ਵੀ ਤੇ ਸਾਨੂੰ ਕੋਈ ਟੈਨਸ਼ਨ ਸਾਨੂੰ ਕਾਹਦਾ ਇਹਦਾ
ਨਾ
ਭਰਾ, ਏਦਾਂ ਦਾ ਨਾ ਕਿਰਾਇਆ ਲਈ ਕਿਤੇ, ਹੁਣ ਗਲਤੀ ਕੰਮ।
ਨਹੀਂ, ਤੇਰਾ ਨਹੀਂ ਵੀਰ ਕਸੂਰ
ਗੱਲ ਉਹ ਉਹ ਵੀਰ ਜੀ, ਮੇਰੀ ਗੱਲ ਸੁਣੋ ਇੱਕ ਮਿੰਟ।
ਮੰਨ ਲਾ ਸੇਵਾ ਤੇ ਸੰਗਤ ਦੇਣ ਦੀ ਯਾਰ ਇੱਥੇ ਬੀਜਣ ਨੂੰ। ਹਾਂ,
ਹੁਣ ਤੁਸੀਂ ਮੇਰੇ ਕੋਲ ਅੱਡੇ ਤੇ ਚੱਲ ਜਾਓਗੇ ਤੇ ਤੁਸੀਂ ਮੈਨੂੰ ਆਖੋ ਵੀ ਸਮਾਨ ਲੱਦਣਾ।
ਨਹੀਂ ਵੀਰ, ਆ ਹਰ ਇੱਕ ਬੰਦੇ ਨੂੰ ਪਤਾ ਆ ਵੀ ਇਹ ਕੰਮ ਗਲਤ ਆ। ਬੀਜ ਜਿਹੜਾ ਨਾ ਮੰਨ ਲਾ ਸਾਨੂੰ ਸੰਗਤ ਦੇਣ ਦੀ ਆ ਵੀ ਆਪਣੇ ਪਿੰਡਾਂ 'ਚ ਜਿਨ੍ਹਾਂ ਨੂੰ ਮਾਰ ਪਈ ਉਹ ਬੀਜੋ, ਮਗਰਲੇ ਪਿੰਡਾਂ 'ਚ ਕਿਉਂ ਘੱਲੀਏ?
ਆਹ ਆ ਹੈਗਾ ਤੇ ਆਹ ਹਾਂ, ਇਹ ਤੇ ਗੱਲ ਇਹ ਇਹ ਤੇ ਗੱਲ ਹੈਗੀ।
ਗਲਤ ਆ। ਵੇ ਅਸੀਂ ਜਾ ਕੇ ਲੜਦੇ ਆ, ਸਾਨੂੰ ਇੰਨੇ ਤੋੜੇ ਦੋ, ਸਾਡਾ ਇੰਨਾ ਥਾਂ ਆ।
ਹਾਂ, ਮੇਰੇ ਇੱਕ ਮਿੰਟ ਗੱਲ ਸੁਣੋ। ਸਾਨੂੰ ਲਾਲ ਸਾਨੂੰ ਵੀ ਫੇਰੇ ਦਾ ਲਾਲਚ ਹੁੰਦਾ ਕਿ ਚੱਲ ਫੇਰਾ ਲਾਉਣ ਦੇਣਾ ਸਾਨੂੰ
ਵੀਹ ਤੋੜੇ ਲਿਆ ਵੀ।
ਆਓ ਨਹੀਂ।
ਇਹ।